ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਸਾਡੇ ਤੋਂ ਵੱਧ ਕੋਈ ਦੁਖੀ ਨਹੀਂ, ਤਾਂ ਉਹ ਸਿਰਫ 1 ਮਹੀਨਾ ਸਵੇਰੇ 5 ਵਜੇ ਉੱਠ ਕੇ ਆਹ ਇੱਕ ਸ਼ਬਦ 2 ਮਿੰਟ ਜਪ ਲਓ, ਤੁਹਾਡੇ ਸਾਰੇ ਦੁੱਖ ਖਤਮ ਹੋ ਜਾਣਗੇ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਪਰ ਸ਼ਰਤ ਇਹ ਹੈ ਵੀ ਲਗਾਤਾਰ 1 ਮਹੀਨਾ ਜਪਣਾ, ਕੋਈ ਵੀ ਨਾਗਾ ਨਹੀਂ ਪਾਉਣਾ। ਸੋ ਕਿਹੜਾ ਸ਼ਬਦ ਜਪਣਾ ਹੈ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਸ ਦੇ ਨਾਲ ਨਾਲ ਹੋਰ ਵੀ ਕਾਫੀ ਚੀਜ਼ਾਂ ਸ਼ੇਅਰ ਕਰੂੰਗੀ ਜਿਹਦੇ ਨਾਲ ਤੁਹਾਨੂੰ ਇਸ ਸ਼ਬਦ ਦਾ ਪੂਰਾ ਫਲ ਮਿਲੇ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਅਕਸਰ ਆਪਾਂ ਇੱਕ ਗੱਲ ਕਰਦੇ ਹਾਂ ਵੀ ਬਾਣੀ ਦੇ ਵਿੱਚ ਮਹਾਰਾਜ ਜੀ ਨੇ ਸਾਨੂੰ ਇੱਕ ਸੰਦੇਸ਼ ਦਿੱਤਾ, ਇੱਕ ਹੁਕਮ ਦਿੱਤਾ ਵੀ ਜਿਹੋ ਜਿਹੇ ਅਸੀਂ ਕਰਮ ਬੀਜਦੇ ਹਾਂ ਸਾਨੂੰ ਉਹੋ ਜਿਹਾ ਫਲ ਮਿਲਦਾ। ਫਿਰ ਚਾਹੇ ਉਹ ਸੋਚਣ ਦੇ ਵਿੱਚ ਹੋਣ, ਚਾਹੇ ਬੋਲਣ ਦੇ ਵਿੱਚ ਹੋਣ, ਚਾਹੇ ਸੁਣਨ 'ਚ ਹੋਣ, ਚਾਹੇ ਸਾਡੇ ਕਰਨ ਦੇ ਵਿੱਚ ਹੋਣ, ਜਿਹੋ ਜਿਹਾ ਆਪਾਂ ਕਰਦੇ ਹਾਂ ਨਾ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਉਹੀ ਚੀਜ਼ ਸਾਨੂੰ 3 ਗੁਣਾ ਹੋ ਕੇ ਵਾਪਸ ਮਿਲਦੀ ਹੈ। gurbani ਵਿੱਚ ਆਪਾਂ ਕਾਫੀ ਵਾਰ ਇਹ ਚੀਜ਼ ਸਮਝੀ ਹੈ, ਕਥਾ ਵਾਚਕਾਂ ਤੋਂ ਆਪਾਂ ਇਹ ਚੀਜ਼ ਸੁਣੀ ਹੈ ਵੀ ਜੇ ਆਪਾਂ ਕੋਈ ਦਾਨ ਪੁੰਨ ਕਰਦੇ ਹਾਂ ਤਾਂ ਉਹ ਵੀ ਸਾਨੂੰ 3 ਗੁਣਾ ਹੋ ਕੇ ਵਾਪਸ ਮਿਲਦਾ ਹੈ। ਸੋ ਉਸੇ ਤਰ੍ਹਾਂ ਹੀ ਜਦੋਂ ਆਪਾਂ ਕੋਈ ਮਾੜਾ ਕਰਮ ਕਰਦੇ ਹਾਂ ਤਾਂ ਉਹ ਵੀ ਸਾਨੂੰ 3 ਗੁਣਾ ਹੋ ਕੇ ਵਾਪਸ ਮਿਲਦਾ ਹੈ। ਤੇ ਉਦਾਂ ਦਾ ਹੀ ਕੁਛ ਹੈਗਾ ਸਾਡੀ ਜ਼ਿੰਦਗੀ ਵਿੱਚ ਨੈਗੇਟਿਵ ਥਾਟ, ਨੈਗੇਟਿਵਿਟੀ, ਟੈਨਸ਼ਨ, ਹਰ ਟਾਈਮ ਚਿੰਤਾ ਕਰਨਾ। ਤੇ ਜਦੋਂ ਆਪਾਂ ਚਿੰਤਾ ਕਰਦੇ ਹਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਸਾਨੂੰ 3 ਗੁਣਾ ਹੋ ਕੇ ਸਾਡੇ ਕੋਲੇ ਵਾਪਸ ਆਉਂਦੀ ਹੈ। ਕਦੇ ਤੁਸੀਂ ਸੁਣਿਆ ਇਹ ਚੀਜ਼ ਵੀ ਜਿੰਨੀ ਅਸੀਂ ਚਿੰਤਾ ਕਰਦੇ ਹਾਂ ਨਾ, ਕਈ ਵਾਰੀ ਮੈਨੂੰ ਕਮੈਂਟ ਆਉਂਦੇ ਆ ਵੀ ਜਦੋਂ ਅਸੀਂ ਦੀਦੀ ਟੈਨਸ਼ਨ ਹੈ ਤੇ ਅਸੀਂ ਜਿੰਨਾ ਹੋਰ ਸੋਚਦੇ ਹਾਂ ਹੋਰ ਵੱਧਦੀ ਜਾਂਦੀ ਆ, ਮੁਸ਼ਕਲਾਂ ਹੋਰ ਵੱਧਦੀਆਂ ਜਾਂਦੀਆਂ, ਚਾਹੇ ਅਸੀਂ gurbani ਵੀ ਜਪ ਰਹੇ ਹਾਂ ਨਾਲ, ਫਿਰ ਵੀ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ ਘਟਣ ਦੀ ਬਜਾਏ। ਉਹਦਾ ਕਾਰਨ ਹੀ ਇਹ ਹੈ ਕਿ ਆਪਾਂ ਸਿਰਫ ਬਾਣੀ ਨੂੰ ਜਪ ਰਹੇ ਹਾਂ, ਉਹਦੇ ਅਰਥ ਨਹੀਂ ਸਮਝਦੇ, ਉਸ ਤੇ ਅਮਲ ਨਹੀਂ ਕਰਦੇ ਤੇ ਹਰ ਟਾਈਮ ਚਿੰਤਾ ਹੀ ਕਰਦੇ ਰਹਿੰਦੇ ਹਾਂ। ਬਾਣੀ ਤਾਂ ਆਪਾਂ ਜਪਦੇ ਹਾਂ, ਪਰ ਉਹ ਇੱਕ ਹੁੰਦਾ ਨਾ ਜਿਵੇਂ ਇੱਕ ਬੱਚਾ ਰੱਟਾ ਲਾ ਰਿਹਾ ਹੁੰਦਾ ਪਰ ਉਹਨੂੰ ਸਮਝਦਾ ਨਹੀਂ ਸਵਾਲ ਨੂੰ, ਠੀਕ ਉਸੇ ਤਰੀਕੇ ਨਾਲ ਆਪਾਂ ਬਾਣੀ ਨੂੰ ਸਮਝ ਨਹੀਂ ਰਹੇ, ਉਹਨੂੰ ਵਿਚਾਰ ਨਹੀਂ ਰਹੇ, ਉਹ ਤੇ ਅਮਲ ਨਹੀਂ ਕਰ ਰਹੇ, ਬਸ ਇੱਕ ਰੱਟਾ ਮਾਰ ਰਹੇ ਹਾਂ ਤੇ ਦੂਜੇ ਪਾਸੇ ਸਾਰਾ ਦਿਨ ਚਿੰਤਾਵਾਂ ਕਰਦੇ ਹਾਂ। ਫਿਰ ਉਹ ਚਿੰਤਾ ਕਰਨ ਨਾਲ ਸਾਰਾ ਦਿਨ ਦੇਖੋ ਜਿਹੜਾ ਇਹ ਨਾ ਸ੍ਰਿਸ਼ਟੀ ਕਹਿ ਸਕਦੇ ਹਾਂ ਆਪਾਂ, ਬ੍ਰਹਮੰਡ ਕਹਿ ਸਕਦੇ ਹਾਂ, ਇਹਦੇ ਵਿੱਚ ਨੈਗੇਟਿਵ ਥਾਟਸ ਵੀ ਬਹੁਤ ਨੇ ਤੇ ਪੋਜ਼ਿਟਿਵ ਥਾਟਸ ਵੀ ਬਹੁਤ ਨੇ, ਯਾਨੀ ਨੈਗੇਟਿਵ ਸੋਚਣੀ, ਠੀਕ ਹੈ, ਤੇ ਪੋਜ਼ਿਟਿਵ ਸੋਚਣੀ। ਹੁਣ ਇਹ ਡਿਪੈਂਡ ਸਾਡੇ ਤੇ, ਜੇ ਅਸੀਂ ਨੈਗੇਟਿਵ ਚੀਜ਼ ਆਪਦੇ ਦਿਮਾਗ ਵਿੱਚ ਲੈ ਕੇ ਆਉਂਦੇ ਆ ਨਾ, ਤੇ ਜਿੰਨੇ ਵੀ ਨੈਗੇਟਿਵ ਥਾਟ ਸਾਡੇ ਆਸੇ-ਪਾਸੇ ਘੁੰਮ ਰਹੇ ਹੁੰਦੇ ਨੇ ਸ੍ਰਿਸ਼ਟੀ ਦੇ ਵਿੱਚ, ਉਹ ਸਾਰੇ ਆਪਣੇ ਵੱਲ ਨੂੰ ਅਟਰੈਕਟ ਹੋਣ ਲੱਗ ਜਾਂਦੇ ਆ ਤੇ ਅਸੀਂ ਮੁਸੀਬਤਾਂ ਨੂੰ ਆਪ ਨਿਯੋਤਾ ਦਿੰਦੇ ਆ, ਆਪ ਸੱਦਦੇ ਆ ਟੈਨਸ਼ਨਾਂ ਨੂੰ ਵੀ ਆਓ ਸਾਡੇ ਕੋਲ ਆਓ। ਸੋ ਜੇ ਆਪਾਂ ਇਹਨਾਂ ਨੂੰ ਸੋਚਣਾ ਹੀ ਬੰਦ ਕਰ ਦਈਏ, ਹੁਣ ਇਹਨਾਂ ਨੂੰ ਕਈ ਵਾਰ ਇਹ ਵੀ ਸਵਾਲ ਹੁੰਦਾ ਵੀ ਇਹਨਾਂ ਨੂੰ ਸੋਚਣਾ ਬੰਦ ਕਿਵੇਂ ਕਰੀਏ, ਟੈਨਸ਼ਨਾਂ ਚੋਂ ਬਾਹਰ ਕਿਵੇਂ ਆਈਏ। ਟੈਨਸ਼ਨਾਂ ਚੋਂ ਬਾਹਰ ਆਉਣ ਦਾ ਸਭ ਤੋਂ ਵਧੀਆ ਤੇ ਸੌਖਾ ਤਰੀਕਾ gurbani ਹੈ। ਜੇ ਆਪਾਂ gurbani ਨੂੰ ਬੜੇ ਪਿਆਰ ਨਾਲ, ਸਹਿਜੇ ਨਾਲ, ਸਮਝ ਦੇ ਨਾਲ ਜਪਾਂਗੇ ਤੇ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਉਸ ਤੇ ਅਮਲ ਕਰਾਂਗੇ। ਦੇਖੋ, gurbani ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਸੰਕੇਤ ਦਿੱਤਾ, ਸਮਝਾਇਆ ਵੀ ਚਿੰਤਾ ਨਹੀਂ ਕਰਨੀ, ਹਨਾ। ਜਦੋਂ ਆਪਾਂ ਬਾਣੀ ਜਪ ਲਈ, ਆਪਾਂ ਅਰਥ ਸਮਝ ਲਏ, ਆਪਾਂ ਨੂੰ ਪਤਾ ਚੱਲ ਗਿਆ ਵੀ ਗੁਰੂ ਸਾਹਿਬ ਜੀ ਨੇ ਹੁਕਮ ਦਿੱਤਾ ਵੀ ਚਿੰਤਾ ਨਹੀਂ ਕਰਨੀ, ਸਭ ਕੰਮ ਹੋ ਜਾਣਗੇ, ਚਿੰਤਾ ਨਹੀਂ ਕਰਨੀ। ਤਾਂ ਫਿਰ ਆਪਾਂ ਨੂੰ ਜਦੋਂ ਦਿਨੇ ਚਿੰਤਾ ਆਉਣ ਲੱਗੂਗੀ ਨਾ, ਟੈਨਸ਼ਨ ਹੋਣ ਵੀ ਲੱਗੂਗੀ ਕਿਸੇ ਕੰਮ ਨੂੰ ਲੈ ਕੇ, ਆਪਾਂ ਸੋਚਾਂਗੇ ਵੀ ਨਹੀਂ, ਗੁਰੂ ਸਾਹਿਬ ਜੀ ਨੇ ਕਿਹਾ ਵੀ ਚਿੰਤਾ ਨਹੀਂ ਕਰਨੀ, ਫਿਰ ਮੈਂ ਕਿਉਂ ਚਿੰਤਾ ਕਰਾਂ, ਆਪਣੇ ਆਪ ਹੋ ਜਾਣਗੇ। ਤਾਂ ਤੁਸੀਂ ਦੇਖੋ, ਜਦੋਂ ਤੁਸੀਂ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦੋਗੇ ਨਾ, ਤਾਂ ਤੁਹਾਡੀਆਂ ਚਿੰਤਾਵਾਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਤੇ ਉਦਾਂ ਦਾ ਹੀ ਇੱਕ ਸ਼ਬਦ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਜਿਹੜਾ ਤੁਸੀਂ ਅੰਮ੍ਰਿਤ ਵੇਲੇ ਜਪਣਾ। ਜੇ ਤੁਸੀਂ 3 ਵਜੇ ਉੱਠਦੇ ਹੋ, 4 ਵਜੇ ਉੱਠਦੇ ਹੋ, 5 ਵਜੇ ਦੀ ਗੱਲ ਮੈਂ ਵੈਸੇ ਕੀਤੀ ਹੈ ਕਿ ਕਈ ਮੇਰੀਆਂ ਭੈਣਾਂ ਜਾਂ ਭਰਾ ਜਿਹੜੇ 5 ਵਜੇ ਉੱਠਦੇ ਨੇ, ਪਰ ਜੇ ਕੋਈ ਉਸ ਤੋਂ ਪਹਿਲਾਂ ਵੀ ਉੱਠਦੇ ਆ ਨਾ, ਜਿਹੜੇ ਨਿਤਨੇਮ ਕਰਨ ਵਾਸਤੇ ਵੀ ਉੱਠਦੇ ਆ, 2 ਵਜੇ ਵੀ ਉੱਠਦੇ ਆ, ਤਾਂ ਉਹ ਵੀ ਇਹ ਚੀਜ਼ ਕਰ ਸਕਦੇ ਆ। ਉੱਠਣ ਸਾਰ ਬੈੱਡ ਤੋਂ ਪੈਰ ਲਾਉਣ ਤੋਂ ਪਹਿਲਾਂ ਚੌਕੜੀ ਮਾਰ ਕੇ ਬਹਿ ਜਾਓ, ਠੀਕ ਹੈ। ਤੁਸੀਂ 2 ਮਿੰਟ, 3 ਮਿੰਟ, 4 ਮਿੰਟ, ਜਿੰਨਾ ਵੀ ਟਾਈਮ ਤੁਸੀਂ ਕਰ ਸਕਦੇ ਹੋ, ਆਪਣੇ ਆਪ ਨੂੰ ਰਿਲੈਕਸ ਕਰਕੇ, ਕਿਉਂਕਿ ਉਦੋਂ ਸਾਡਾ ਦਿਮਾਗ ਨਾ ਬਹੁਤ ਸ਼ਾਂਤ ਹੁੰਦਾ, ਟੈਨਸ਼ਨ ਤੋਂ ਫ੍ਰੀ ਹੁੰਦਾ। ਉਦੋਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। 2, 3, 4 ਮਿੰਟ ਜਿੰਨੇ ਵੀ ਕਰ ਸਕਦੇ ਹੋ, ਘੱਟ ਤੋਂ ਘੱਟ 2 ਮਿੰਟ ਤਾਂ ਕਰਿਆ ਕਰੋ। ਉਹਦੇ ਨਾਲ ਕੀ ਹੋਊਗਾ, ਤੁਸੀਂ 1 ਮਹੀਨਾ ਲਗਾਤਾਰ ਇਹਨੂੰ ਕਰਨਾ। ਇਹਦੇ ਨਾਲ ਕੀ ਹੋਊਗਾ, 1 ਮਹੀਨੇ ਬਾਅਦ ਨਾ ਤੁਸੀਂ ਆਪ ਦੇਖੋਗੇ, ਕਿਉਂਕਿ ਤੁਸੀਂ ਦੇਖੋ ਨੈਗੇਟਿਵਿਟੀ ਨੂੰ ਦੂਰ ਕਰਨ ਵਾਸਤੇ ਚੀਜ਼ਾਂ ਕਰ ਰਹੇ ਹੋ, ਆਪਣੇ ਮਨ ਦੇ ਸਕੂਨ ਵਾਸਤੇ, ਮਨ ਦੀ ਸ਼ਾਂਤੀ ਵਾਸਤੇ, ਮਨ ਨੂੰ ਖੁਸ਼ ਕਰਨ ਵਾਸਤੇ, ਹਨਾ, ਵੀ ਤਾਂ ਕਿ ਤੁਸੀਂ ਕਹਿੰਦੇ ਹੁੰਦੇ ਨਾ ਢਹਿੰਦੀ ਕਲਾ 'ਚ ਵੀ ਚੜ੍ਹਦੀ ਕਲਾ ਦੀ ਸੋਚ ਰਹੇ, ਉਹਦੇ ਵਾਸਤੇ ਆਪਾਂ ਇਹ ਕਰਦੇ ਹਾਂ। ਵਾਹਿਗੁਰੂ ਦਾ ਜੋ ਸਿਮਰਨ ਆਪਾਂ ਕਰਾਂਗੇ ਨਾ ਡੇਲੀ, ਤਾਂ ਨੈਗੇਟਿਵ ਚੀਜ਼ਾਂ ਸਾਡੇ ਦਿਮਾਗ ਚੋਂ ਨਿਕਲਣਗੀਆਂ, ਸਾਡਾ ਦਿਮਾਗ ਰਿਲੈਕਸ ਹੋਊਗਾ, ਸਾਨੂੰ ਸਕੂਨ ਮਿਲੂਗਾ ਨਾ ਜਦੋਂ, ਤੇ ਫਿਰ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ। ਇੱਕ ਚੀਜ਼ ਆਪਾਂ ਨੋਟਿਸ ਕਰੀ ਹੋਣੀ ਆ, ਜਦੋਂ ਕਿਸੇ ਚੀਜ਼ ਤੋਂ ਆਪਾਂ ਨੂੰ ਸ਼ਾਂਤੀ ਮਿਲਦੀ ਆ, ਆਪਾਂ ਕੋਸ਼ਿਸ਼ ਕਰਦੇ ਹਾਂ ਨਾ ਵਾਰ-ਵਾਰ ਉਹਨੂੰ ਕਰਨ ਦੀ, ਉਹ ਕੰਮ ਨੂੰ ਕਰਨ ਦੀ ਜਿਹਦੇ ਨਾਲ ਸਾਨੂੰ ਖੁਸ਼ੀ ਮਿਲਦੀ ਹੈ, ਸ਼ਾਂਤੀ ਮਿਲਦੀ ਹੈ। ਕਿਉਂ? ਕਿਉਂਕਿ ਸਾਡਾ ਮਾਈਂਡ ਰਿਲੈਕਸ ਹੁੰਦਾ ਉਸ ਚੀਜ਼ ਨਾਲ। ਠੀਕ ਉਸੇ ਤਰ੍ਹਾਂ ਨਾਲ ਜਦੋਂ ਆਪਾਂ ਵਾਹਿਗੁਰੂ ਦਾ ਸਿਮਰਨ ਕਰਾਂਗੇ ਨਾ, ਤਾਂ ਵਾਹਿਗੁਰੂ ਦਾ ਸਿਮਰਨ ਕਰਨ ਦੇ ਨਾਲ ਸਾਡਾ ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ, ਬਹੁਤ ਜ਼ਿਆਦਾ ਸਕੂਨ ਮਿਲਦਾ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਡੇਲੀ ਦਾ ਤੁਹਾਡਾ ਰੂਟੀਨ ਜੋ ਨਿਤਨੇਮ ਕਰਦੇ ਹੋ ਉਹ ਕਰ ਸਕਦੇ ਹੋ। ਜੇ ਤੁਸੀਂ ਉਸ ਤੋਂ ਬਾਅਦ ਆਪਣੇ ਘਰ ਦੇ ਕੰਮ ਕਰਦੇ ਹੋ ਉਹ ਕਰ ਸਕਦੇ ਹੋ, ਠੀਕ ਹੈ। ਜੇ ਤੁਸੀਂ 5 ਵਜੇ ਵੀ ਉੱਠਦੇ ਹੋ, 6 ਵਜੇ ਵੀ ਉੱਠਦੇ ਹੋ, 4 ਵਜੇ, 3 ਵਜੇ, 2 ਵਜੇ ਜਦੋਂ ਵੀ ਉੱਠਦੇ ਹੋ, ਤੁਸੀਂ ਉਸੇ ਟਾਈਮ ਉੱਠਣ ਸਾਰ ਪੈਰ ਥੱਲੇ ਲਾਉਣ ਤੋਂ ਪਹਿਲਾਂ ਸਿਰਫ 2 ਮਿੰਟ ਵੀ ਅਗਰ ਸਮਾਂ ਕੱਢ ਕੇ ਤੁਸੀਂ 1 ਮਹੀਨਾ ਲਗਾਤਾਰ ਇਹ ਚੀਜ਼ ਕਰਨੀ ਸ਼ੁਰੂ ਕਰ ਦਿੱਤੀ, ਤੁਸੀਂ ਆਪ ਦੇਖਿਓ ਤੁਹਾਡੀ ਜ਼ਿੰਦਗੀ ਬਦਲ ਜਾਏਗੀ, ਤੁਹਾਡਾ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਏਗਾ। ਕਿਉਂਕਿ ਦੇਖੋ ਜਿਹੜਾ ਮੈਡੀਟੇਸ਼ਨ ਹੈ ਨਾ, ਮੈਡੀਟੇਸ਼ਨ ਇਹ ਯੋਗੇ ਦੇ ਵਿੱਚ ਵੀ ਆਪਾਂ ਨੂੰ ਸਿਖਾਇਆ ਜਾਂਦਾ ਹੈ, ਆਪਾਂ ਨੂੰ ਡਾਕਟਰ ਵੀ ਇਹ ਚੀਜ਼ ਸਮਝਾਉਂਦੇ ਨੇ ਵੀ ਜਿੰਨਾ ਸਾਡੇ ਦਿਮਾਗ ਤੇ ਸਾਡੇ ਸਰੀਰ ਤੇ ਟੈਨਸ਼ਨ ਨੂੰ ਖਤਮ ਕਰਨ ਵਾਸਤੇ ਦਵਾਈ ਅਸਰ ਕਰਦੀ ਹੈ ਨਾ, ਉਸ ਤੋਂ ਕਈ ਗੁਣਾ ਜ਼ਿਆਦਾ ਅਸਰ ਮੈਡੀਟੇਸ਼ਨ, ਵਾਹਿਗੁਰੂ ਦਾ ਸਿਮਰਨ, gurbani ਕਰਦੀ ਆ। ਸੋ ਤੁਸੀਂ ਵੀ ਅੱਜ ਤੋਂ ਬਾਅਦ ਜਿਹੜੇ ਇਹ ਸੋਚਦੇ ਆ ਨਾ ਵੀ ਸਭ ਤੋਂ ਵੱਧ ਦੁਖੀ ਕੋਈ ਨਹੀਂ, ਬਸ ਤੁਸੀਂ ਇਹ ਚੀਜ਼ ਕਰਨੀ ਸ਼ੁਰੂ ਕਰ ਦੇਣੀ ਆ। ਬਾਣੀ ਦੇ ਅਰਥ ਜ਼ਰੂਰ ਸਮਝਿਆ ਕਰੋ, ਉਸ ਤੇ ਅਮਲ ਕਰਿਆ ਕਰੋ ਵੀ ਗੁਰੂ ਸਾਹਿਬ ਨੇ ਅਗਰ ਇਹ ਚੀਜ਼ ਸਮਝਾਈ ਆ ਨਾ ਸਾਨੂੰ, ਤਾਂ ਇਹਦੇ ਪਿੱਛੇ ਕੋਈ ਮਕਸਦ ਹੈ, ਗੁਰੂ ਸਾਹਿਬ ਦਾ ਕੋਈ ਸੰਦੇਸ਼ ਦਿੱਤਾ ਪਰਮਾਤਮਾ ਨੇ ਸਾਨੂੰ। ਠੀਕ ਹੈ। ਸੋ ਤੁਸੀਂ ਤੇ ਇਸ ਚੀਜ਼ ਤੇ ਅਮਲ ਜ਼ਰੂਰ ਕਰਿਓ ਤੇ ਬਾਣੀ ਨੂੰ ਅਰਥ ਸਮਝ ਕੇ ਉਹਨਾਂ ਦੀ ਜ਼ਿੰਦਗੀ 'ਚ ਅਪਣਾਉਣਾ ਸ਼ੁਰੂ ਕਰੋ। ਜੋ ਜੋ ਪਰਮਾਤਮਾ ਨੇ ਹੁਕਮ ਦਿੱਤੇ, ਦੇਖੋ ਹਰ ਇੱਕ ਚੀਜ਼ ਨਾ ਇੱਕ ਸਮਾਂ ਆਉਣ ਤੇ ਹੁੰਦੀ ਹੈ। ਕੋਈ ਵੀ ਕੰਮ ਆ ਸਾਡਾ, ਜਦੋਂ ਉਹਦਾ ਸਹੀ ਸਮਾਂ ਆ ਜਾਊ, ਆਪਣੇ ਆਪ ਉਹ ਚੀਜ਼ ਹੋ ਜਾਣੀ ਹੈ। ਆਪਾਂ ਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਪਰਮਾਤਮਾ ਨੂੰ ਸਭ ਦਾ ਫਿਕਰ ਹੈ, ਗੁਰੂ ਸਾਹਿਬ ਨੇ ਸਭ ਦੇ ਪੇਟ ਲਾਇਆ, ਕਿਸੇ ਨੂੰ ਵਾਹਿਗੁਰੂ ਭੁੱਖਾ ਨਹੀਂ ਸੌਣ ਦਿੰਦੇ। ਸੋ ਚਿੰਤਾ ਕਰਕੇ ਆਪਾਂ ਨੂੰ ਕੀ ਮਿਲ ਜਾਂਦਾ, ਪਰ ਆਪਾਂ ਨੂੰ ਬਿਮਾਰੀਆਂ ਜ਼ਰੂਰ ਮਿਲ ਜਾਂਦੀਆਂ ਜਿਹੜੀਆਂ ਸਾਡੇ ਖਰਚੇ ਵਧਾ ਦਿੰਦੀਆਂ। ਘਰ ਦੇ ਵਿੱਚ ਜਦੋਂ ਖਰਚੇ ਵੱਧਦੇ ਆ, ਆਮਦਨ ਘੱਟ ਹੁੰਦੀ ਹੈ, ਖਰਚੇ ਵੱਧ ਜਾਂਦੇ ਆ, ਫਿਰ ਟੈਨਸ਼ਨ ਦਾ ਮਾਹੌਲ ਹੋਰ ਵੱਧ ਜਾਂਦਾ, ਫਿਰ ਲੜਾਈ ਝਗੜੇ ਵੱਧਦੇ ਆ। ਸੋ ਜਿਹੜੀ ਟੈਨਸ਼ਨ ਹੈ ਨਾ, ਇਹ ਬਿਪਤਾ, ਇਹ ਚਿੰਤਾ ਹੈ, ਇਹ ਸਾਰੀਆਂ ਚੀਜ਼ਾਂ ਦੀ ਜੜ੍ਹ ਹੈ, ਨਾ ਸਿਰਫ ਬਿਮਾਰੀਆਂ ਦੀ ਬਲਕਿ ਘਰ ਦੇ ਮਾਹੌਲ ਦੀ ਵੀ ਜੜ੍ਹ ਹੈ। ਸੋ ਇਹਨੂੰ ਹੀ ਆਪਾਂ ਖਤਮ ਕਰ ਦਈਏ, ਅਗਰ ਇਸੇ ਚੋਂ ਬਾਹਰ ਨਿਕਲ ਆਈਏ ਤਾਂ ਅੱਧੀਆਂ ਤੋਂ ਵੱਧ ਮੁਸੀਬਤਾਂ, ਅੱਧੇ ਤੋਂ ਵੱਧ ਦੁੱਖ ਸਾਡੇ ਵੈਸੇ ਹੀ ਖਤਮ ਹੋ ਜਾਣੇ ਨੇ। ਸੋ ਤੁਸੀਂ ਇਸ ਤੇ ਅਮਲ ਜ਼ਰੂਰ ਕਰਨਾ ਹੈ, ਇਸ ਨੂੰ ਇਗਨੋਰ ਨਹੀਂ ਕਰਨਾ ਵੀ ਜਦੋਂ ਵੀ ਤੁਹਾਡੇ ਮਨ ਵਿੱਚ ਆਉਣ ਲੱਗੇ ਨਾ, ਚਿੰਤਾ ਹੋਣ ਲੱਗੇ, ਬਸ ਸਮਝ ਲਓ ਵੀ ਗੁਰੂ ਸਾਹਿਬ ਨੇ ਹੁਕਮ ਦਿੱਤਾ ਵੀ ਹੋ ਜਾਊਗਾ ਸਭ, ਸਭ ਹੋ ਜਾਊਗਾ। ਸੋਚ ਨੂੰ ਪੋਜ਼ਿਟਿਵ ਰੱਖੋ, ਨੈਗੇਟਿਵ ਥਾਟਸ ਨਾ ਆਪਣੇ ਦਿਮਾਗ ਵਿੱਚ ਆਉਣ ਦਿਓ, ਕਿਉਂਕਿ ਜਿੰਨਾ ਨੈਗੇਟਿਵ ਸੋਚਦੇ ਜਾਓਗੇ ਉਨੀਆਂ ਮੁਸੀਬਤਾਂ ਵੱਧਦੀਆਂ ਜਾਣਗੀਆਂ, ਘਟਣਗੀਆਂ ਬਿਲਕੁਲ ਵੀ ਨਹੀਂ। ਘਟਣਗੀਆਂ ਉਦੋਂ ਜਦੋਂ ਤੁਸੀਂ ਉਹਨਾਂ ਨੂੰ ਘਟਾਉਣ ਲਈ ਕਦਮ ਚੁੱਕੋਗੇ, ਜਦੋਂ ਤੁਸੀਂ ਨੈਗੇਟਿਵ ਸੋਚਣਾ ਬੰਦ ਕਰੋਗੇ, ਉਦੋਂ ਹੀ ਉਹ ਘਟਣੀਆਂ ਸ਼ੁਰੂ ਹੋਣਗੀਆਂ, ਉਸੇ ਪਲ ਤੋਂ, ਉਸੇ ਸਕਿੰਟ ਤੋਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਕੋਈ ਵੀ ਪ੍ਰੋਬਲਮ ਜਿਹੜੀ ਹੁੰਦੀ ਹੈ ਉਹ ਇੰਨੀ ਵੱਡੀ ਨਹੀਂ ਹੁੰਦੀ ਜਿੰਨੀ ਅਸੀਂ ਆਪਦੀ ਸੋਚ ਵਿੱਚ ਉਹਨੂੰ ਵੱਡੀ ਬਣਾ ਲੈਂਦੇ ਹਾਂ। ਸੋ ਮੁਸੀਬਤ ਦਾ ਹੋਣਾ ਜਾਂ ਖਤਮ ਹੋਣਾ ਸਾਡੀ ਸੋਚ ਤੇ ਨਿਰਭਰ ਕਰਦਾ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।